ਜਿਸ ਦੇਸ਼ ਦੇ ਅੰਦਰ ਮੀਡੀਆ ਨੂੰ ਅੰਦਰ ਜਾਣਾ ਅਲਾਉਡ ਨਹੀਂ ਕੀਤਾ ਤੇ ਉੱਥੇ ਨੋਮੀਨੇਟਡ ਕਾਉਂਸਲਰ ਜਿਨ੍ਹਾਂ ਦੀ ਵੋਟਾਂ ਨਹੀਂ ਪੈਣੀਆਂ ਸੀਗੀਆਂ, ਉਹ ਉੱਥੇ ਅੰਦਰ ਅਲਾਉਡ ਸੀ। ਕੈਮਰਿਆਂ ਨੂੰ ਹਟਾਉਂਦੇ ਹੋਏ, ਅਫਸਰਾਂ ਨੂੰ ਧਮਕਾਉਂਦੇ ਹੋਏ ਦਿਖਦੇ ਪਏ ਨੇ, ਉਹ ਕੈਮਰਿਆਂ 'ਚ ਦਿਖ ਰਹੇ ਨੇ। ਜਦ ਤੱਕ ਇਹ ਫੈਸਲਾ ਨਹੀਂ ਹੁੰਦਾ, ਅਸੀਂ ਇੱਥੇ ਹੀ ਬੈਠਾਂਗੇ, ਪਹਿਲੀ ਚੀਜ਼। ਦੂਜੀ ਚੀਜ਼, ਹਰ ਵਾਰਡ ਦੇ ਅੰਦਰ ਕੈਂਡਲ ਮਾਰਚ ਕੀਤੀ ਜਾਏਗੀ, ਜਿਹੜੇ ਇੰਪੋਰਟੈਂਟ ਲੈਂਡਮਾਰਕਸ ਨੇ ਚੰਡੀਗੜ੍ਹ ਦੇ ਅੰਦਰ। BJP ਚੋਰੀ ਤਾਂ ਕਰਦੀ ਹੈ ਵੋਟਾਂ ਦੀ, ਪਰ ਇਹ ਚੀਜ਼ ਪਹਿਲੀ ਵਾਰ ਕਲੀਅਰ ਹੋਈ ਹੈ ਕੈਮਰਿਆਂ ਦੇ ਉੱਤੇ ਕਿ BJP ਨੇ ਕਿਸ ਹਿਸਾਬ ਨਾਲ ਚੋਰੀ ਕੀਤੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। ਚੰਡੀਗੜ੍ਹ ਨਗਰ ਨਿਗਮ ਦੀ ਚੋਣਾਂ ਦੇ ਵਿੱਚ ਜਿੱਥੇ BJP ਦਾ ਮੇਅਰ ਬਣ ਗਿਆ ਸੀ ਤੇ ਆਮ ਆਦਮੀ ਪਾਰਟੀ ਵੱਲੋਂ ਉਸ ਦਾ ਵਿਰੋਧ ਕੀਤਾ ਗਿਆ ਸੀ ਤੇ ਅੱਜ ਮੁੜ ਤੋਂ ਉਹਨਾਂ ਵੱਲੋਂ ਨਾਅਰੇਬਾਜ਼ੀ ਕੀਤੀ ਗਿਆ। ਚੰਡੀਗੜ੍ਹ ਨਗਰ ਨਿਗਮ ਦੇ ਦਫ਼ਤਰ ਦੇ ਬਾਹਰ ਆਪ ਵਰਕਰਾਂ ਦਾ ਇਕੱਠ ਦੇਖਣ ਨੂੰ ਮਿਲਿਆ। ਉਹਨਾਂ ਨੇ ਜੰਮ ਕੇ ਨਾਅਰੇਬਾਜ਼ੀ ਕੀਤੀ ਤੇ ਇਸ ਦਾ ਵਿਰੋਧ ਵੀ ਕੀਤਾ।
ਆਦਮੀ ਪਾਰਟੀ ਦੇ ਸਾਡੇ ਵੋਲੰਟੀਅਰ ਜਿਹੜੇ ਨੇ, ਚਾਰ ਵੋਲੰਟੀਅਰਸ ਤੇ ਨਾਲ ਇੱਕ ਸਾਡਾ ਐਮਸੀ ਡੇਲੀ ਇੱਥੇ ਅਨਸ਼ਨ ਤੇ ਬੈਠੇਗਾ। ਚੌਵੀ ਘੰਟੇ ਦਾ ਅਨਸ਼ਨ ਹੋਏਗਾ ਉਹ, ਔਰ ਅਗਲੀ ਵਾਰ ਰੀਲੇ ਅਨਸ਼ਨ ਜਿਹਨੂੰ ਕਹਿੰਦੇ ਆ, ਉਹਨੂੰ ਅਸੀਂ ਰੀਲੇ ਅਨਸ਼ਨ ਕਰਾਂਗੇ, ਉਹ ਡੇਲੀ ਚੱਲੇਗਾ ਜਦ ਤੱਕ ਜਿਹੜਾ ਨਕਲੀ ਮੇਅਰ ਧੱਕੇ ਨਾਲ ਭਾਰਤੀ ਜਨਤਾ ਪਾਰਟੀ ਨੇ ਹੇਰਾਫੇਰੀ ਕਰਕੇ ਬਣਾਇਆ, ਜਦ ਤੱਕ ਉਹਨੂੰ ਰੱਦ ਨਹੀਂ ਕਰਦੇ। ਪਹਿਲੀ ਗੱਲ, ਅਨਿਲ ਮਸੀਹ ਜਿਹਨੇ ਉਸ ਦਿਨ, ਜਿਹਨੂੰ ਪ੍ਰੈਸਾਈਡਿੰਗ ਆਫੀਸਰ ਕਿਹਾ ਗਿਆ, ਉਹ ਬੇਸਿਕਲੀ ਜਿਹੜਾ ਭਾਰਤੀ ਜਨਤਾ ਪਾਰਟੀ ਦੇ ਇੱਕ ਮਾਈਨੋਰਿਟੀ ਵਿੰਗ ਦਾ ਜਨਰਲ ਸੈਕਟਰੀ ਆ, ਔਰ ਉਸ ਮਾਈਨੋਰਿਟੀ ਵਿੰਗ ਦੇ ਜਨਰਲ ਸੈਕਟਰੀ ਨੇ ਜਿਵੇਂ ਡੈਮੋਕ੍ਰੇਸੀ ਦਾ ਮਰਡਰ ਕੀਤਾ, ਉਹਦੇ ਤਹਿਤ ਪੂਰੇ ਚੰਡੀਗੜ੍ਹ ਦੇ ਲੋਕੀ, ਆਮ ਆਦਮੀ ਪਾਰਟੀ ਦੇ ਸਾਰੇ ਸਾਡੇ ਕਾਉਂਸਲਰਸ ਨੂੰ, ਸਾਡੇ ਵੱਡੇ ਲੀਡਰ ਪ੍ਰਦੀਪ ਛਾੜਾ ਜੀ, ਚੰਦਨ ਮੁਖੀ ਜੀ, ਪ੍ਰੇਮ ਗਰਗ ਜੀ, ਵਿਕਰਮ ਧਵਨ ਜੀ, ਇਹ ਸਾਰਿਆਂ ਨੇ ਮਿਲ ਕੇ ਫੈਸਲਾ ਕੀਤਾ ਕਿ ਅਸੀਂ ਇਹ ਧਰਨੇ ਨੂੰ ਕੰਟੀਨਿਊ ਰੱਖਾਂਗੇ ਜਦ ਤੱਕ ਇਹ ਮੇਅਰ ਜਿਹੜਾ ਹੈਗਾ, ਨਕਲੀ ਮੇਅਰ, ਨਹੀਂ ਉਤਰਦਾ। ਸੁਪਰੀਮ ਕੋਰਟ 'ਚ ਵੀ ਕਾਰਵਾਈ ਹੈ, ਕੱਲ ਸਾਢੇ ਦਸ ਵਜੇ ਉੱਥੇ ਵੀ ਕੇਸ ਲੱਗਿਆ ਹੋਇਆ ਹੈ। ਪਰ ਜਿਸ ਹਿਸਾਬ ਦੀ ਇਹਨਾਂ ਨੇ ਹੇਰਾਫੇਰੀ ਕੀਤੀ ਹੈ, ਪੂਰੇ ਦੇਸ਼ ਨੇ, ਵਿਦੇਸ਼ ਨੇ ਦੇਖੀ ਹੈ। ਅਨਿਲ ਮਸੀਹ ਦੇ ਉੱਤੇ ਅਸੀਂ ਕਾਰਵਾਈ ਮੰਗਦੇ ਹਾਂ, ਜਿਹਦੇ ਕਰਕੇ ਅਸੀਂ ਚੰਡੀਗੜ੍ਹ ਪੁਲਿਸ ਸਟੇਸ਼ਨ ਸਤਾਰਾਂ ਸੈਕਟਰ 'ਚ ਵੀ ਤੇ ਐਸਐਸਪੀ ਦੇ ਵੀ ਇੱਕ ਮੰਗ ਦਿੱਤੀ ਸੀ, ਲੇਕਿਨ ਉਸ ਦੇ ਉੱਤੇ ਕੋਈ ਵੀ ਕਾਰਵਾਈ ਸ਼ੁਰੂ ਨਹੀਂ ਹੋਈ। ਉਹਦੇ ਤਹਿਤ ਅਸੀਂ ਇੱਥੇ ਬੈਠਣ ਲੱਗੇ। ਹੋਰ ਜਿਹੜੀ ਇੰਪੋਰਟੈਂਟ ਗੱਲ ਨੇ ਕਿ ਉਸ ਦਿਨ ਸਾਡੇ ਕਾਉਂਸਲਰਸ ਨੇ ਸਾਨੂੰ ਦੱਸਿਆ ਕਿ ਸਾਡੇ ਜਿਹੜੇ ਐਮਸੀ ਸੀਗੇ, ਉਹ ਤਾਂ ਆਰਾਮ ਨਾਲ ਬੈਠੇ ਹੋਏ ਸੀਗੇ, ਪਰ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਐਮਸੀ ਨੇ, ਇੱਕ ਵੈਲ ਹੁੰਦਾ ਅੱਗੇ ਜਿਹੜਾ, ਉਸ ਵੈਲ 'ਚ ਖੜੇ ਰਹੇ ਔਰ ਉਸ ਵੈਲ 'ਚ ਖੜੇ ਹੋ ਕੇ ਰੋਲਾ ਪਾਉਂਦੇ ਰਹੇ, ਨਾਰੇ ਲਾਉਂਦੇ ਰਹੇ, ਤਾਂ ਕਿ ਉਹ ਇੱਕ ਤਰ੍ਹਾਂ ਦਾ ਉਹਨੂੰ ਪ੍ਰੋਟੈਕਸ਼ਨ ਦੇ ਰਹੇ ਸੀਗੇ ਅਨਿਲ ਮਸੀਹ ਨੂੰ, ਤਾਂ ਕਿ ਉਹ ਹੇਰਾਫੇਰੀ ਵਾਲੇ ਕੰਮ ਉੱਥੇ ਕਰ ਸਕੇ। ਉਹਨੂੰ ਪ੍ਰੋਟੈਕਸ਼ਨ ਦੇ ਤਹਿਤ ਜਦ ਸਾਡੇ ਕੋਈ ਐਮਸੀ, ਜਿਵੇਂ ਸਾਡੇ ਕਾਊਂਟਿੰਗ ਏਜੰਟ ਯੋਗੇਸ਼ ਢਿੰਗਰਾ ਜੀ ਖੜੇ ਹੋਣ ਲੱਗੇ ਤੇ ਜਸਮਨ ਨਾਮ ਦਾ ਇੱਕ ਐਮਸੀ ਜਿਹੜਾ ਹੈਗਾ ਭਾਰਤੀ ਜਨਤਾ ਪਾਰਟੀ ਦਾ, ਉਹਨੂੰ ਬਿਲਕੁਲ ਉਹਦੇ ਨਾਲ ਵਾਲੀ ਸੀਟ ਤੇ ਬਿਠਾਤਾ ਤਾਂ ਕਿ ਉਹ ਉੱਠ ਹੀ ਨਾ ਸਕੇ। ਸਾਡੇ ਪ੍ਰੇਮ ਲਤਾ ਜੀ ਜਦ ਉੱਠਣ ਲੱਗੇ ਤੇ ਜਿਹੜਾ ਰਾਣਾ ਹੈ, ਕਨਵਰ ਰਾਣਾ, ਉਹਨੂੰ ਉੱਥੇ ਕਿਹਾ ਗਿਆ ਔਰ ਕੈਮਰੇ ਦੇ ਅੰਦਰ, ਕੈਮਰੇ ਜਿਹੜੇ ਸੀਗੇ ਉੱਥੇ ਲੱਗੇ ਹੋਏ ਸੀਗੇ, ਅੱਠ ਕੈਮਰੇ ਲੱਗੇ ਹੋਏ ਸੀ ਜੀ, ਅੱਠ ਕੈਮਰੇ ਜਿਹੜੇ ਲੱਗੇ ਹੋਏ ਸੀਗੇ, ਉਹਦੇ ਅੰਦਰ ਉਹ ਦਿਖਦੇ ਹੋਏ ਦਿਖਦੇ ਨੇ ਕਿ ਕੈਮਰਾ ਹਟਾ ਰਹੇ ਸੀ ਕੰਵਰ ਰਾਣਾ ਔਰ ਜਿਹੜੇ ਇਹਨਾਂ ਦੇ ਨੋਮੀਨੇਟਿਡ ਕਾਉਂਸਲਰਸ ਹੈ, ਜਿਨ੍ਹਾਂ ਨੂੰ ਪ੍ਰੈਕਟੀਕਲੀ ਅੰਦਰ ਜਾਣਾ ਅਲਾਉਡ ਨਹੀਂ ਸੀ। ਜਿਸ ਦੇਸ਼ ਦੇ ਅੰਦਰ ਮੀਡੀਆ ਨੂੰ ਅੰਦਰ ਜਾਣਾ ਅਲਾਉਡ ਨਹੀਂ ਕੀਤਾ ਤੇ ਉੱਥੇ ਨੋਮੀਨੇਟਿਡ ਕਾਉਂਸਲਰ ਜਿਨ੍ਹਾਂ ਦੀ ਵੋਟਾਂ ਨਹੀਂ ਪੈਣੀਆਂ ਸੀਗੀਆਂ, ਉਹ ਉੱਥੇ ਅੰਦਰ ਅਲਾਉਡ ਸੀ ਤੇ ਉਹ ਵੈਲ ਦੇ ਅੰਦਰ ਕੈਮਰਿਆਂ ਨੂੰ ਹਟਾਉਂਦੇ ਹੋਏ, ਅਫਸਰਾਂ ਨੂੰ ਧਮਕਾਉਂਦੇ ਹੋਏ ਦਿਖਦੇ ਪਏ ਨੇ, ਉਹ ਕੈਮਰਿਆਂ 'ਚ ਦਿਖ ਰਹੇ ਨੇ। ਔਰ ਇਸ ਤਹਿਤ ਅਸੀਂ ਇਹ ਧਰਨਾ ਰੱਖਿਆ ਤਾਂ ਕਿ ਡੈਮੋਕ੍ਰੇਸੀ ਨੂੰ ਬਚਾਉਣ 'ਚ ਕਿਸੇ ਨਾ ਕਿਸੇ ਨੂੰ ਤਾਂ ਅੱਗੇ ਆਉਣਾ ਪਏਗਾ। ਤੇ ਮੈਂ ਸਮਝਦਾ ਕਿ ਆਮ ਆਦਮੀ ਪਾਰਟੀ ਤੇ ਸਾਡਾ ਕਿਉਂਕਿ ਸਾਂਝਾ ਕੈਂਡੀਡੇਟ ਕੁਲਦੀਪ ਜੀ ਸਾਡੇ ਨਾਲ ਹੀ ਨੇ, ਆਮ ਆਦਮੀ ਪਾਰਟੀ ਦੇ ਕਾਂਗਰਸ ਦੇ ਸਾਂਝਾ ਕੈਂਡੀਡੇਟ ਸੀਗੇ, ਤੇ ਅਸੀਂ ਡੇਲੀ ਕੋਈ ਨਾ ਕੋਈ ਪ੍ਰਦਰਸ਼ਨ ਕਰਦੇ ਹਾਂ, ਕਿਉਂਕਿ ਪਰਸੋਂ ਦਿੱਲੀ ਸੀਗਾ, ਕਾਂਗਰਸ ਨੇ ਵੀ ਪ੍ਰਦਰਸ਼ਨ ਕੀਤਾ ਤੇ ਉਹਦੇ ਤਹਿਤ ਅਸੀਂ ਇੱਕ ਸ਼ੁਰੂ ਕਰਨ ਜਾ ਰਹੇ ਹਾਂ। ਪਹਿਲੀ ਚੀਜ਼ ਹੋਏਗੀ ਇੱਥੇ ਜਦ ਤੱਕ ਇਹ ਫੈਸਲਾ ਨਹੀਂ ਹੁੰਦਾ ਅਸੀਂ ਇੱਥੇ ਹੀ ਬੈਠਾਂਗੇ, ਪਹਿਲੀ ਚੀਜ਼। ਦੂਜੀ ਚੀਜ਼, ਹਰ ਵਾਰਡ ਦੇ ਅੰਦਰ ਕੈਂਡਲ ਮਾਰਚ ਕੀਤੀ ਜਾਏਗੀ। ਜਿਹੜੇ ਇੰਪੋਰਟੈਂਟ ਲੈਂਡਮਾਰਕਸ ਨੇ ਚੰਡੀਗੜ੍ਹ ਦੇ ਅੰਦਰ, ਰੋਜ਼ ਗਾਰਡਨ ਦੀ ਗੱਲ ਕਰ ਲਈਏ ਅਸੀਂ, ਸੁਖਨਾ ਲੇਕ ਦੀ ਗੱਲ ਕਰ ਲਈਏ, ਉੱਥੇ ਸ਼ਾਮ ਦੇ ਟਾਈਮ ਤੇ ਕੈਂਡਲ ਮਾਰਚ ਕੱਢੀ ਜਾਏਗੀ। ਔਰ ਤੀਜਾ, ਅਸੀਂ ਡੋਰ ਟੂ ਡੋਰ ਜਾ ਕੇ ਲੋਕਾਂ ਨੂੰ ਦਿਖਾਵਾਂਗੇ ਕਿ ਜਿਸ ਤਹਿਤ ਨਾਲ, ਜਿਸ ਧੱਕੇ ਨਾਲ ਅਨਿਲ ਮਸੀਹ ਨੇ ਇਹ ਧੱਕਾ ਕੀਤਾ ਹੈ, ਉਹ ਪੂਰੇ ਦੇਸ਼ ਦੇ ਅੰਦਰ, ਕਿਉਂਕਿ ਅੱਜ ਤੱਕ ਤਾਂ ਇਹੀ ਸੀਗਾ ਕਿ BJP ਚੋਰੀ ਤਾਂ ਕਰਦੀ ਹੈ ਵੋਟਾਂ ਦੀ, ਪਰ ਇਹ ਚੀਜ਼ ਪਹਿਲੀ ਵਾਰ ਕਲੀਅਰ ਹੋਈ ਹੈ ਕੈਮਰਿਆਂ ਦੇ ਉੱਤੇ ਕਿ BJP ਨੇ ਕਿਸ ਹਿਸਾਬ ਨਾਲ ਚੋਰੀ ਕੀਤੀ ਔਰ ਕਿਸ ਹਿਸਾਬ ਨਾਲ ਉਹਨੇ ਟਿਕ ਲਾ ਕੇ, ਖੁਦ ਟਿਕ ਲਾ ਰਿਹਾ ਹੈ ਅਨਿਲ ਮਸੀਹ, ਖੁਦ ਟਿਕ ਲਾਂਦਾ ਹੋਇਆ ਦਿਖਦਾ ਪਿਆ ਕੈਮਰਿਆਂ ਦੇ ਅੰਦਰ, ਉਹ ਟਿਕ ਲਾ ਰਿਹਾ ਉਹਦੇ ਅੰਦਰ ਔਰ ਅੱਠ ਵੋਟਾਂ ਨੂੰ ਉਹਨੇ, ਔਰ ਸਾਰੇ ਜਿਹੜੇ ਟਿਕ ਲਾਏ ਨੇ ਉਹ BJP ਦੇ ਉਹਦੇ ਅੰਦਰ ਲਾਏ ਨੇ ਤੇ ਉਹਨੇ ਉਹਨੇ ਰੱਦ ਕਰਕੇ ਉਹਨਾਂ ਨੇ ਉਸ ਨੂੰ ਐਕਸੈਪਟ ਨਹੀਂ ਕੀਤਾ ਔਰ ਅੱਠ ਵੋਟਾਂ ਜਿਹੜੀਆਂ ਨੇ ਉਹ ਰੱਦ ਕਰਕੇ ਜਿਨ੍ਹਾਂ ਦੇ ਸੋਲਾਂ ਸੀਗੇ ਉਹਨਾਂ ਨੂੰ ਬਣਾਤਾ, ਜਿਨ੍ਹਾਂ ਦੇ ਵੀਹ ਸੀਗੇ ਉਹਨਾਂ ਨੂੰ ਰਹਿਣ ਦਿੱਤਾ। ਤੇ ਇਸ ਕਰਕੇ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ ਔਰ ਅਸੀਂ ਅੱਜ ਇੱਥੇ ਪੰਜ ਬੰਦਿਆਂ ਨੂੰ ਹਾਰ ਦਿਓ, ਅਸੀਂ ਉਹ ਪੰਜ ਬੰਦਿਆਂ ਨੂੰ ਹਾਰ ਬਣਾ ਕੇ ਇੱਥੇ ਬਿਠਾਵਾਂਗੇ।
ਸੋ ਨਾਲ ਹੀ ਚੰਡੀਗੜ੍ਹ ਨਗਰ ਨਿਗਮ ਦੀ ਚੋਣਾਂ ਦਾ ਮਾਮਲਾ ਉਹ ਸੁਪਰੀਮ ਕੋਰਟ ਤੱਕ ਪਹੁੰਚ ਗਿਆ, ਜਿਹਦੀ ਸੁਣਵਾਈ ਕੱਲ੍ਹ ਹੋਵੇਗੀ। ਹੁਣ ਸੁਪਰੀਮ ਕੋਰਟ ਦੇ ਵਿੱਚ ਵੀ ਵੇਖਣਾ ਹੋਵੇਗਾ ਸੁਪਰੀਮ ਕੋਰਟ ਦਾ ਕੀ ਫੈਸਲਾ ਦਾ, ਤਾਂ ਕੱਲ੍ਹ ਦਾ ਸਮਾਂ ਹੀ ਦੱਸੇਗਾ। ਕੈਮਰਾ ਪਰਸਨ ਸ਼ੰਕਰ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।